ਸ਼ਹਾਦਤਾਂ ਦੇ ਸਫ਼ਰ ਦਾ 6ਵਾਂ ਦਿਨ 11 ਪੋ 25 ਦਸੰਬਰ ਛੋਟੇ ਸਹਿਜਾਦਿਆਂ ਦੀ ਕਚਹਿਰੀ ਵਿੱਚ ਦੂਜੀ ਪੇਸ਼ੀ ਠੰਡੇ ਬੁਰਜ ਦੀ ਪਹਿਲੀ ਰਾਤ ਬੀਤ ਜਾਣ ਤੇ ਬਾਅਦ ਅਗਲੇ ਦਿਨ ਸਵੇਰੇ ਹੀ ਮੁਗਲ ਸਿਪਾਹੀਆਂ ਨੇ ਆਣ ਆਵਾਜ਼ ਦਿੱਤੀ ਮਾਤਾ ਬੱਚਿਆਂ ਦੀ ਕਚਹਿਰੀ ਵਿੱਚ ਪੇਸ਼ੀ ਹੈ ਮਾਤਾ ਗੁਜਰੀ ਜੀ ਨੇ ਸਹਿਜਾਦਿਆਂ ਨੂੰ ਤਿਆਰ ਕਰਦਿਆਂ ਸਮਝਾਇਆ ਬੱਚਿਓ ਚੇਤੇ ਰੱਖਣਾ ਤੁਸੀਂ ਸ਼ਹੀਦਾਂ ਦੇ ਸਿਰਤਾਜ ਗੁਰੂ ਅਰਜਨ ਦੇਵ ਜੀ ਦੇ ਪੜਪੋਤੇ ਅਤੇ ਤਿਲਕ ਜੰਝੂ ਤੇ ਰਾਖੇ ਸ੍ਰਿਸ਼ਟੀ ਦੀ ਚਾਤਰ ਸ੍ਰੀ ਗੁਰੂ ਤੇਗ ਬਹਾਦਰ ਦੇ ਪੋਤਰੇ ਹੋ ਦੇਖਿਓ ਕਿਤੇ ਵੱਡਿਆਂ ਦੀ ਪੱਗ ਨੂੰ ਦਾਗ ਨਾ ਲਵਾ ਦੇਣਾ ਡੋਲਣਾ ਜਾਂ ਕਬਰਾਨਾ ਨਹੀਂ ਦਾਦੀ ਮਾਂ ਦੀ ਗੱਲ ਸੁਣ ਸਹਿਜਾਤਿਆਂ ਨੇ ਬੁਲੰਦ ਆਵਾਜ਼ ਵਿੱਚ ਕਿਹਾ ਦਾਦੀ ਮਾਂ ਤੁਸੀਂ ਚਿੰਤਾ ਨਾ ਕਰੋ ਸਾਨੂੰ ਸਭ ਚੇਤੇ ਹੈ ਅਸੀਂ ਆਪਣੀ ਜਾਨ ਕੁਰਬਾਨ ਕਰ ਦਵਾਂਗੇ ਪਰ ਝੁਕਾਂਗੇ ਨਹੀਂ ਸ਼ਾਬਾਸ਼ ਪੁੱਤਰੋ ਦਾਦੀ ਨੇ ਘੁੱਟ ਕੇ ਬੱਚਿਆਂ ਨੂੰ ਸੀਨੇ ਨਾਲ ਲਗਾਇਆ ਤੇ ਸਿਪਾਹੀਆਂ ਨਾਲ ਧੋੜ ਦਿੱਤਾ। ਦੋਵੇਂ ਸਹਿਜਾਦੇ ਸਿਪਾਹੀਆਂ ਦੇ ਨਾਲ ਇੱਕ ਦੂਜੇ ਨੂੰ ਵੇਖ ਮੰਦ-ਮੰਦ ਮੁਸਕਰਾਉਂਦੇ ਹੋਏ ਬੇਖੌਫ ਠੰਡੇ ਬੁਰਜ ਤੋਂ ਸੂਬੇ ਦੀ ਕਚਹਿਰੀ ਵੱਲ ਜਾ ਰਹੇ ਸਨ। ਵਜ਼ੀਰ ਖਾਂ ਸਹਿਜਾਦਿਆਂ ਨੂੰ ਆਪਣੇ ਸਾਹਮਣੇ ਝੁਕਾਉਣਾ ਚਾਹੁੰਦਾ ਸੀ। ਇਸ ਲਈ ਉਸਨੇ ਕਚਹਿਰੀ ਦਾ ਵੱਡਾ ਗੇਟ ਬੰਦ ਕਰਵਾ ਕੇ ਛੋਟਾ ਗੇਟ ਖੁਲਵਾ ਦਿੱਤਾ। ਤਾ ਜੋ ਸਹਿਜਾਦੇ ਵਜ਼ੀਰ ਖਾਨ ਦੇ ਸਾਹਮਣੇ ਆਉਂਦਿਆਂ ਆਪਣਾ ਸਿਰ ਝੁਕਾ ਦੇਣ। ਜ਼ਾਲਮ ਵਜ਼ੀਰ ਖਾਨ ਦਾ ਭੁਲੇਖਾ ਦੂਰ ਕਰਦਿਆਂ ਛੋਟੇ ਸਹਿਜਾਦਿਆਂ, ਬਾਬਾ ਫਤਿਹ ਸਿੰਘ ਅਤੇ ਬਾਬਾ ਚੁਰਾਵਤ ਸਿੰਘ ਨੇ ਛੋਟੇ ਗੇਟ 'ਚੋਂ ਅੰਦਰ ਦਾਖਲ ਹੋਣ ਲੱਗਿਆ। ਸਿਰ ਝੁਕਾਉਣ ਦੀ ਥਾਂ ਪਹਿਲਾਂ بڑے ਰੋਬ ਨਾਲ ਆਪਣਾ ਪੈਰ ਅੱਗੇ ਵਧਾਇਆ ਅਤੇ ਬਿਨਾਂ ਕੁਝ ਬੋਲੇ ਸਹਿਜਾਦਿਆਂ ਨੇ ਤਸ ਦਿੱਤਾ ਕਿ ਸਾਡਾ ਸਿਰ ਕੇਵਲ ਉਸ ਅਕਾਲ ਪੁਰਖ ਪ੍ਰਮਾਤਮਾ ਅੱਗੇ ਝੁਕਦਾ ਹੈ। ਤੇਰੇ ਵਰਗੇ ਜ਼ਾਲਮ ਨੂੰ ਅਸੀਂ ਜੁੱਤੀ ਦੀ ਨੋਕ ਤੇ ਰੱਖਦੇ ਹਾਂ ਸਹਿਬਜ਼ਾਦਿਆਂ ਨੂੰ ਪੁੱਛਿਆ ਗਿਆ ਕਿ ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ ਸਹਿਬਜ਼ਾਦਿਆਂ ਨੇ ਬੜੀ ਦਲੇਰੀ ਨਾਲ ਜਵਾਬ ਦਿੰਦਿਆਂ ਕਿਹਾ ਵਜ਼ੀਰ ਖਾਨ ਪਹਿਲਾ ਤਾਂ ਸਾਨੂੰ ਯਕੀਨ ਨਹੀਂ ਕਿ ਸਾਨੂੰ ਛੱਡਿਆ ਜਾਵੇਗਾ ਪਰ ਜੇ ਸਾਨੂੰ ਛੱਡ ਦਿੱਤਾ ਗਿਆ ਤਾਂ ਅਸੀਂ ਬਾਹਰ ਜਾ ਕੇ ਹੋਰ ਸਿੱਖਾਂ ਨੂੰ ਇਕੱਠਾ ਕਰਕੇ ਫੌਜ ਤਿਆਰ ਕਰਾਂਗੇ ਤੇ ਤੇਰੇ ਜ਼ਾਲਮ ਰਾਜ ਨੂੰ ਖਤਮ ਕਰ ਦਵਾਂਗੇ ਸਹਿਬਜ਼ਾਦਿਆਂ ਦੀ ਗੱਲ ਸੁਣ ਵਜ਼ੀਰ ਖਾਨ ਤਿਲਮਿਲਾ ਕੇ ਕਹਿਣ ਲੱਗਾ ਅਜੇ ਵੀ ਸਮਾਂ ਹੈ ਮੇਰੀ ਗੱਲ ਮੰਨ ਜਾਓ ਸਿੱਖੀ ਤਿਆਗ ਕੇ ਮੁਸਲਮਾਨ ਹੋ ਜਾਓ ਨਹੀਂ ਤਾਂ ਤੁਹਾਨੂੰ ਕੋਹ ਕੋਹ ਕੇ ਮਾਰ ਦਿੱਤਾ ਜਾਵੇਗਾ ਵਜ਼ੀਰ ਖਾਨ ਦੀ ਧਮਕੀ ਸੁਣ ਲਾਲਾ ਨੇ ਕਿਹਾ ਵਜ਼ੀਰ ਖਾਨ ਜੀਵਣਾ ਮਰਨਾ ਪਰਮਾਤਮਾ ਦੇ ਹੱਥ ਹੈ ਖੁਦਾ ਦਾ ਖੌਫ ਕਰ ਸਾਨੂੰ ਮੌਤ ਤੇ ਡਰਾਵੇ ਨਾ ਦੇ ਸਿੱਖੀ ਸਾਨੂੰ ਜਾਨ ਤੋਂ ਵੱਧ ਪਿਆਰੀ ਹੈ ਅਸੀਂ ਬੇਖੌਫ ਠੀਉਂਦੇ ਆਂ ਤੇ ਬੇਖੌਫ ਮਰਦੇ ਆਂ। ਸਹਿਬ ਜਾਦਿਆਂ ਦੀ ਗੱਲ ਸੁਣ ਲਾ ਕੇ ਬੈਠਾ ਸੋਚਾ ਆਨੰਦ ਕਹਿਣ ਲੱਗਾ। ਬਾਕੀ ਬੱਚਿਆਂ ਨੂੰ ਹੁਣੇ ਕਤਲ ਕਰੋ ਹਜ਼ੂਰ। ਸੂਬੇ ਦੀ ਕਚਹਿਰੀ ਵਿੱਚ ਮਲੇਰ ਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ ਵੀ ਬੈਠਾ ਸੀ ਜਿਸ ਦਾ ਭਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਜੰਗੇ ਮੈਦਾਨ ਵਿੱਚ ਮਾਰਿਆ ਗਿਆ ਸੀ। ਵਜ਼ੀਰ ਖਾਨ ਨੇ ਬੜੀ ਚਲਾਕੀ ਨਾਲ ਮਲੇਰ ਕੋਟਲੇ ਦੇ ਨਵਾਬ ਨੂੰ ਕਿਹਾ ਇਨ੍ਹਾਂ ਬੱਚਿਆਂ ਦੇ ਪਿਤਾ ਨੇ ਤੇਰੇ ਭਰਾ ਦਾ ਕਤਲ ਕੀਤਾ ਸੀ। ਤੋ ਇਹਨਾਂ ਨੂੰ ਮਾਰ ਕੇ ਆਪਣੇ ਭਰਾ ਦੀ ਮੌਤ ਦਾ ਬਦਲਾ ਪੂਰਾ ਕਰ ਲਿਆ। ਸ਼ੇਰ ਮੁਹੰਮਦ ਖਾਨ ਨੇ ਹਾਦ ਅਨਾਰਾ ਮਾਰਿਆ ਤੇ ਕਿਹਾ ਇਹਨਾਂ ਬੱਚਿਆਂ ਨੇ ਕੋਈ ਕਸੂਰ ਨਹੀਂ ਕੀਤਾ। ਇਹਨਾਂ ਦੇ ਪਿਤਾ ਦੇ ਕਸੂਰ ਦੀ ਸਜ਼ਾ ਇਹਨਾਂ ਨੂੰ ਨਹੀਂ ਮਿਲਣੀ ਚਾਹੀਦੀ। ਇਤਨੀ ਗੱਲ ਕਹਿ ਕੇ ਸ਼ੇਰ ਮੁਹੰਮਦ ਖਾਨ ਕਚਹਿਰੀ ਚੋਂ ਬਾਹਰ ਨਿਕਲ ਗਿਆ। ਸੂਬਾ ਸਰਹਿੰਦ ਨਵਾਬ ਵਜ਼ੀਰ ਖਾਨ ਨੇ ਕਚਹਿਰੀ ਪਰ ਖਾਸ ਕਰਕੇ ਸਹਿਬਜ਼ਾਦੀਆਂ ਨੂੰ ਵਾਪਸ ਠੰਡੇ ਪੋਸ਼ ਵਿੱਚ ਭੇਜ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਪ੍ਰਾਰਲਾ ਜੇ ਆਪ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਗੁਰੂ ਸਾਹਿਬਾਨ ਸਿੱਖੇ ਜਰਨੈਲਾ ਦੇ ਇਸ ਬੁੱਢਮੁੱਲੇ ਇਤਿਹਾਸ ਦਾ ਅਨੇਕਾਂ ਵੀਡੀਓ ਜਿਹੜੀਆਂ ਗੁਰਦੁਆਰਾ ਬੰਗਲਾ ਸਾਹਿਬ ਗੁਰਦੁਆਰਾ ਰਕਾਬगंज ਸਾਹਿਬ ਗੁਰਦੁਆਰਾ ਸੀਸਗੰਨ ਸਾਹਿਬ ਅਤੇ ਹਰਮੀਤ ਸਿੰਘ ਕਾਲਕਾ ਫੇਸਬੁੱਕ ਤੇ ਪੇਜ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ